ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਨੰਬਰ 54 ਸਮਝਣ ਦੀ ਕੋਸ਼ਿਸ਼ ਕਰਾਂਗੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ 1231 ਤੇ ਦਰਜ ਹੈ। ਇਸ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਸਮਾਂ ਆਪ ਜੀ ਦਾ ਲੈਣਾ ਚਾਹਾਂਗਾ। 5 ਜੁਲਾਈ 21 ਹਾੜ ਵਾਲੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ। ਗੁਰੂ ਹਰਗੋਬਿੰਦ ਸਾਹਿਬ ਜੀ 21 ਹਾੜ ਵਾਲੇ ਦਿਨ 1595 ਈਸਵੀ ਨੂੰ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਅਤੇ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਪਿੰਡ ਵਡਾਲੀ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ ਸੀ, ਭਾਵ ਉਹਨਾਂ ਦਾ ਜਨਮ ਹੋਇਆ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ 11 ਸਾਲਾਂ ਦੇ ਹੋਏ ਸਨ ਜਦੋਂ 1606 ਈਸਵੀ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਲਾਹੌਰ ਨੂੰ ਸ਼ਹਾਦਤ ਦੇਣ ਲਈ ਚੱਲੇ ਸਨ। ਉੱਥੇ ਜਾਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲਣ ਤੋਂ ਬਾਅਦ ਪ੍ਰੋਫੈਸਰ ਸਾਹਿਬ ਸਿੰਘ ਦੇ ਲਿਖਣ ਮੁਤਾਬਕ 1609 ਈਸਵੀ ਨੂੰ 18 ਹਾੜ ਵਾਲੇ ਦਿਨ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਨੀਂਹ ਰੱਖੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਸਿੱਖ ਸਮਾਜ ਦੇ ਅੰਦਰ ਦੋ ਤਿੰਨ ਨਵੀਆਂ ਚੀਜ਼ਾਂ ਐਲਾਨੀਆਂ ਸਨ। ਇੱਕ ਤਾਂ ਇਹ ਕਿ ਸਿੱਖ ਕੇਵਲ ਸੰਤ ਨਹੀਂ ਰਹੇਗਾ, ਉਹ ਸੰਤ ਹੋਣ ਦੇ ਨਾਲ ਨਾਲ ਉਹਦੇ ਵਿੱਚ ਸਿਪਾਹੀ ਵਾਲੇ ਗੁਣ ਵੀ ਹੋਣਗੇ।
ਦੂਸਰਾ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਇਹ ਵੀ ਐਲਾਨ ਕੀਤਾ ਸੀ ਕਿ ਜਿੰਨੇ ਵੀ ਗੁਰਸਿੱਖ ਭੈਣਾਂ ਭਰਾ ਗੁਰੂ ਦਰਬਾਰ ਵਿੱਚ ਆਉਂਦੇ ਨੇ, ਜਿੱਥੇ ਉਹ ਆਪਣੀਆਂ ਪ੍ਰੇਮ ਭੇਟਾਵਾਂ ਹੋਰ ਹੋਰ ਲੈ ਕੇ ਆਉਂਦੇ ਨੇ, ਉਹਦੇ ਨਾਲ ਨਾਲ ਉਹ ਚੰਗੇ ਸ਼ਸਤਰ, ਚੰਗੇ ਘੋੜੇ ਆਦਿਕ ਲੈ ਕੇ ਆਇਆ ਕਰਨ। ਇਹਦੇ ਨਾਲ ਨੌਜਵਾਨ ਜਿਹੜੇ ਨੇ ਉਹ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰਨ, ਕਿਉਂਕਿ ਇਹ ਸਮਾਂ ਇਹੋ ਜਿਹਾ ਆ ਗਿਆ ਕਿ ਜ਼ਾਲਮ ਜ਼ੁਲਮ ਕਰਨ ਤੋਂ ਬਾਜ਼ ਨਹੀਂ ਆਉਂਦਾ। ਤੇ ਜਿਹੋ ਜਿਹੀ ਭਾਸ਼ਾ ਕੋਈ ਮਨੁੱਖ ਸਮਝਦਾ ਹੋਵੇ, ਉਸ ਨੂੰ ਉਹੋ ਜਿਹੀ ਭਾਸ਼ਾ ਵਿੱਚ ਹੀ ਉੱਤਰ ਦਿੱਤਾ ਜਾਏ ਤੇ ਉਹਦੀ ਸਮਝ ਵਿੱਚ ਆਉਂਦਾ ਹੈ। ਜੇ ਸਾਡੀ ਭਾਸ਼ਾ ਕੋਈ ਹੋਰ ਹੋਵੇ, ਜਿਹਦੇ ਨਾਲ ਗੱਲ ਕਰਦੇ ਹਾਂ ਉਹਦੀ ਹੋਰ ਹੋਵੇ, ਤੇ ਉਸ ਨੂੰ ਸਮਝ ਨਹੀਂ ਆਉਂਦੀ। ਇਹਨਾਂ ਜਰਵਾਣਿਆਂ ਦੀ ਭਾਸ਼ਾ ਵਿੱਚ ਸ਼ਾਂਤੀ ਨਾਂ ਦੀ ਕੋਈ ਬੋਲੀ ਜਾਂ ਭਾਸ਼ਾ ਨਹੀਂ ਸੀ, ਜੋ ਕਿ ਗੁਰੂ ਅਰਜਨ ਦੇਵ ਜੀ ਨੇ ਬੋਲ ਕੇ ਵੇਖ ਲਈ ਸੀ। ਹੁਣ ਉਹਨਾਂ ਦੀ ਭਾਸ਼ਾ ਕੀ ਸੀ? ਜ਼ੁਲਮ ਦਾ ਮੁਕਾਬਲਾ ਡਟ ਕੇ ਕੀਤਾ ਜਾਏ, ਸ਼ਸਤਰ ਨਾਲ ਕੀਤਾ ਜਾਏ। ਉਹਨਾਂ ਨੇ ਯੋਧਿਆਂ ਦੇ ਵਿੱਚ ਜਿੱਥੇ ਉਹ ਕੇਵਲ ਹੋਸ਼ ਰੱਖਦੇ ਸਨ, ਉਹਦੇ ਨਾਲ ਨਾਲ ਜੋਸ਼ ਵੀ ਭਰਨਾ ਪ੍ਰਾਰੰਭ ਕੀਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਿੱਖ ਸਮਾਜ ਦੇ ਅੰਦਰ ਜਿਹੜੀ ਨਵੀਂ ਰੂਹ ਫੂਕੀ, ਉਹ ਸੀ ਸਿਪਾਹੀ ਪੁਣਾ, ਪਰ ਸੰਤਤਾਈ ਦੇ ਨਾਲ ਨਾਲ। ਉਹਨਾਂ ਦਾ ਇਹ ਵਿਚਾਰ ਸੀ ਕਿ ਜੇ ਸਿੱਖ ਇਕੱਲਾ ਸੰਤ ਬਣ ਜਾਏਗਾ ਤੇ ਇਹਨੂੰ ਆਪਣੀ ਰਖਵਾਲੀ ਵਾਸਤੇ ਕਿਸੇ ਹੋਰ ਦੀ ਜ਼ਰੂਰਤ ਪਵੇਗੀ। ਜੇ ਇਹ ਇਕੱਲਾ ਸਿਪਾਹੀ ਬਣ ਜਾਵੇਗਾ ਤੇ ਬਹੁਤ ਵਧੇਰੇ ਚਾਂਸ ਹੁੰਦੇ ਨੇ ਕਿ ਜਿਸ ਮਨੁੱਖ ਦੇ ਕੋਲ ਧਰਮ ਨਹੀਂ, ਗੁਰੂ ਦੀ ਸਿੱਖਿਆ ਨਹੀਂ, ਉਹ ਤਾਕਤ ਹਾਸਲ ਕਰਕੇ ਉਹ ਜ਼ੁਲਮ ਕਰਨ ਵਾਲਾ ਜ਼ਾਲਮ ਬਣ ਜਾਂਦਾ ਹੈ। ਇਸ ਲਈ ਗੁਰੂ ਜੀ ਦਾ ਵਿਚਾਰ ਸੀ ਕਿ ਮੇਰੇ ਸਿੱਖ ਦੇ ਕੋਲ ਸੰਤਤਾਈ ਵੀ ਹੋਵੇ ਤੇ ਸਿਪਾਹੀ ਪੁਣਾ ਵੀ ਹੋਵੇ, ਉਹ ਧਰਮ ਦੇ ਆਧਾਰ ਤੇ ਜ਼ਿੰਦਗੀ ਵੀ ਜੀਵੇ ਤੇ ਆਪਣੀ ਰਖਵਾਲੀ ਵਾਸਤੇ ਉਹਨੂੰ ਕਿਸੇ ਦਾ ਮੂੰਹ ਵੀ ਨਾ ਵੇਖਣਾ ਪਵੇ, ਉਹ ਆਪਣੀ ਰਖਵਾਲੀ ਆਪ ਕਰ ਸਕੇ। ਸੋ ਆਪ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਥਾਪਨਾ ਦਿਵਸ ਆਪ ਜੀ ਨੂੰ ਮੁਬਾਰਕ ਹੋਵੇ।
ਹੁਣ ਆਪਾਂ ਸ਼ੁਰੂ ਕਰਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਉਹਨਾਂ ਦਾ ਪਾਵਨ ਸ਼ਬਦ, ਜੋ ਰਾਗ ਸਾਰੰਗ ਵਿੱਚ ਹੈ। ਉਹਦੇ ਵਿੱਚ ਜਿਹੜੀਆਂ ਰਹਾਉ ਵਾਲੀਆਂ ਪੰਕਤੀਆਂ ਨੇ, ਗੁਰੂ ਜੀ ਨੇ ਇੱਕ ਬਹੁਤ ਸੁੰਦਰ ਸਵਾਲ ਖੜਾ ਕੀਤਾ ਹੈ। ਸਵਾਲ ਛੋਟਾ ਮੋਟਾ ਨਹੀਂ, ਸਾਡੀ ਜ਼ਿੰਦਗੀ ਨਾਲ ਸੰਬੰਧਿਤ ਹੈ। ਸਵਾਲ ਕੀ ਹੈ? ਕਹਾਂ ਨਰ ਆਪਣੋ ਜਨਮ ਗਵਾਵੈ। ਕਹਾਂ ਦਾ ਮਤਲਬ ਇੱਥੇ ਹੈ ਕਿਉਂ। ਇਹ ਮਨੁੱਖ ਆਪਣੀ ਸਾਰੀ ਜ਼ਿੰਦਗੀ ਕਿਉਂ ਵਿਅਰਥ ਗਵਾ ਲੈਂਦਾ ਹੈ? ਇਹ ਸਵਾਲ ਸਾਡੇ ਸਾਰਿਆਂ ਲਈ ਹੈ, ਕਿਸੇ ਇਕੱਲੇ ਮਨੁੱਖ ਲਈ ਨਹੀਂ। ਇਹ ਇਨਸਾਨ ਆਪਣੀ ਜ਼ਿੰਦਗੀ ਨੂੰ ਵਿਅਰਥ ਕਿਉਂ ਗਵਾਉਂਦਾ ਹੈ? ਫਿਰ ਦੱਸਿਆ ਕਿ ਮਨੁੱਖ ਆਪਣੀ ਸਾਰੀ ਜ਼ਿੰਦਗੀ ਕਰਦਾ ਕੀ ਰਹਿੰਦਾ ਹੈ। ਮਾਇਆ ਮਦ ਵਿਖਿਆ ਰਸ ਰਚਿਓ, RAM ਸ਼ਰਨ ਨਹੀਂ ਆਵੈ। ਤਿੰਨ ਤਰ੍ਹਾਂ ਦਾ ਨਸ਼ਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਆਪਾਂ ਨੂੰ ਦੱਸਿਆ ਹੈ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਇਹ ਮਨੁੱਖ ਤਿੰਨ ਤਰ੍ਹਾਂ ਦਾ ਨਸ਼ਾ, ਇੱਕ ਜਵਾਨੀ ਦਾ ਨਸ਼ਾ, ਇੱਕ ਧਨ ਪਦਾਰਥ ਦਾ ਨਸ਼ਾ ਤੇ ਇੱਕ ਪ੍ਰਭਤਾ ਦਾ ਨਸ਼ਾ, ਵਡਿਆਈ ਦਾ ਨਸ਼ਾ, ਆਪਣੇ ਕਿਸੇ ਉੱਚੇ ਅਹੁਦੇ ਦਾ ਨਸ਼ਾ। ਇਸ ਤਿੰਨ ਤਰ੍ਹਾਂ ਦੇ ਨਸ਼ੇ ਵਿੱਚ ਮਨੁੱਖ ਆਪਣੀ ਸਾਰੀ ਜ਼ਿੰਦਗੀ ਵਿਅਰਥ ਗਵਾ ਕੇ ਚਲਾ ਜਾਂਦਾ ਹੈ ਤੇ ਨਸ਼ੇ ਵਿੱਚ ਸ਼ਰਾਬੀ ਹੋਇਆ ਮਨੁੱਖ ਨਸ਼ੇ ਦੇ ਅਧੀਨ, ਇਹਨੂੰ ਸਾਰੀ ਜ਼ਿੰਦਗੀ ਚੇਤਾ ਹੀ ਨਹੀਂ ਆਉਂਦਾ ਕਿ ਮੈਂ ਪਰਮਾਤਮਾ ਦੀ ਸ਼ਰਨ ਵਿੱਚ ਵੀ ਜਾਣਾ ਸੀ, ਮੈਂ ਵਾਹਿਗੁਰੂ ਜੀ ਦਾ ਨਾਮ ਵੀ ਜਪਣਾ ਸੀ, ਮੈਂ ਧਰਮ ਕਰਮ ਵੀ ਕਮਾਉਣੇ ਸਨ। ਇਹ ਇਹਨੂੰ ਚੇਤਾ ਹੀ ਨਹੀਂ ਆਉਂਦਾ। ਕਹਾਂ ਨਰ ਆਪਣੋ ਜਨਮ ਗਵਾਵੈ। ਇਹ ਮਨੁੱਖ ਕਿਉਂ ਆਪਣਾ ਜਨਮ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ, ਇੰਨਾ ਕੀਮਤੀ ਸਮਾਂ ਇਹ ਕੌਡੀਆਂ ਦੇ ਭਾਅ ਗਵਾ ਕੇ ਤੇ ਅਖੀਰ ਨੂੰ ਜਦੋਂ ਇਸ ਦੁਨੀਆ ਵਿੱਚੋਂ ਤੁਰਦਾ ਹੈ, ਉਹ ਗੁਰੂ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੋਇਆ, ਚੱਲੇ ਜੁਆਰੀ ਦੋਏ ਹੱਥ ਝਾੜ। ਜਿਵੇਂ ਜੂਏ ਦੀ ਬਾਜ਼ੀ ਵਿੱਚ ਹਾਰਿਆ ਹੋਇਆ ਮਨੁੱਖ ਜਦੋਂ ਜੂਏ ਦੇ ਮਕਾਨ ਚੋਂ ਬਾਹਰ ਨਿਕਲਦਾ ਹੈ, ਜੂਏ ਦੀ ਦੁਕਾਨ ਚੋਂ ਬਾਹਰ ਨਿਕਲਦਾ ਹੈ, ਤੇ ਉਹ ਖਾਲੀ ਦੋਵੇਂ ਹੱਥ ਝਾੜ ਕੇ ਚਲਾ ਜਾਂਦਾ, ਪੱਲੇ ਕੁਝ ਵੀ ਨਹੀਂ ਰਹਿ ਜਾਂਦਾ।
ਕਿਤੇ ਮਨੁੱਖ ਨਾਲ ਇਹੋ ਕੁਝ ਹੀ ਤੇ ਨਹੀਂ ਹੋ ਰਿਹਾ? ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਸ ਸਵਾਲ ਵੱਲ ਥੋੜ੍ਹਾ ਜਿਹਾ ਗਹੁ ਨਾਲ, ਥੋੜ੍ਹਾ ਜਿਹਾ ਇਮਾਨਦਾਰੀ ਨਾਲ, ਥੋੜ੍ਹਾ ਜਿਹਾ ਸਹਿਜ ਵਿੱਚ ਬੈਠ ਕੇ ਵਿਚਾਰਾਂਗੇ, ਇਸ ਸਵਾਲ ਨੂੰ ਸਮਝਾਂਗੇ ਤੇ ਆਪਾਂ ਨੂੰ ਸਮਝ ਤੇ ਆ ਹੀ ਜਾਏਗੀ, ਭਾਵੇਂ ਅਸੀਂ ਉਸ ਵਿਚਾਰ ਨੂੰ ਅਪਣਾਈਏ ਜਾਂ ਨਾ ਅਪਣਾਈਏ, ਉਹਦੇ ਤੇ ਅਮਲ ਕਰੀਏ ਜਾਂ ਨਾ ਕਰੀਏ। ਪਰ ਮੈਨੂੰ ਨਹੀਂ ਲੱਗਦਾ ਇਹੋ ਜਿਹਾ ਕੋਈ ਮਨੁੱਖ ਹੋਵੇ ਜਿਹਦੇ ਅੱਗੇ ਆਹ ਸਵਾਲ ਰੱਖਿਆ ਜਾਏ ਤੇ ਉਸ ਨੂੰ ਇਹਦੀ ਸਮਝ ਨਾ ਆਉਂਦੀ ਹੋਵੇ। ਸਮਝ ਮੈਨੂੰ ਵੀ ਆ ਰਹੀ ਏ, ਸਮਝ ਤੁਹਾਨੂੰ ਵੀ ਆ ਰਹੀ ਏ, ਪਰ ਅਸੀਂ ਮਾਇਆ ਮਦ ਵਿਖਿਆ ਰਸ, ਮਾਇਆ ਦਾ ਨਸ਼ਾ ਜਿਹਨੂੰ ਗੁਰੂ ਜੀ ਨੇ ਧਨ ਦਾ ਨਸ਼ਾ ਆਖਿਆ ਹੈ, ਵਿਖਿਆ ਮੈਨੇ ਜੀ ਮਾਇਆ ਹੀ ਹੁੰਦੀ ਏ, ਤੇ ਇੱਥੇ ਮਾਇਆ ਦਾ ਅਰਥ ਹੁੰਦਾ ਮਾਇਆ ਰੂਪੀ ਜ਼ਹਿਰ। ਅਸੀਂ ਇਸ ਮਾਇਆ ਨੂੰ ਇਕੱਠਿਆਂ ਕਰਦੇ ਹਾਂ, ਇਸ ਦਾ ਇਸਤੇਮਾਲ ਕਰਦੇ ਹਾਂ, ਇਸ ਨੂੰ ਅੰਮ੍ਰਿਤ ਸਮਝ ਰੱਖਿਆ ਆਪਾਂ, ਪਰ ਅਸਲ ਵਿੱਚ ਇਹ ਅੰਮ੍ਰਿਤ ਨਹੀਂ ਹੈ। ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ, ਇਹ ਜ਼ਹਿਰ ਦੀਆਂ ਗੰਦਲਾਂ ਨੇ, ਲੇਕਿਨ ਇਹਨਾਂ ਦੇ ਉੱਤੇ ਖੰਡ ਦਾ, ਚੀਨੀ ਦਾ ਕੋਟ ਕੀਤਾ ਹੋਇਆ। ਜਦੋਂ ਆਪਾਂ ਖਾਂਦੇ ਹਾਂ ਤੇ ਬੜੀ ਮਿੱਠੀ ਲੱਗਦੀ ਏ ਮਾਇਆ, ਲੇਕਿਨ ਅਸਲ ਵਿੱਚ ਇਹਦੇ ਅੰਦਰ ਜ਼ਹਿਰ ਹੈ। ਇਹ ਸਾਨੂੰ ਸਮਝ ਨਹੀਂ ਆ ਰਹੀ ਕਿਉਂਕਿ ਉੱਤੇ ਮਿੱਠਾ ਲੱਗਿਆ ਹੋਇਆ। ਕਿੰਨੇ ਰਸ ਨੇ ਦੁਨਿਆਵੀ ਤੌਰ ਤੇ, ਜੀਭ ਦਾ ਰਸ, ਅੱਖਾਂ ਦਾ ਰਸ, ਕੰਨਾਂ ਦਾ ਰਸ, ਬਾਕੀ ਸਭ ਇੰਦਰੀਆਂ ਦੇ ਕਿੰਨੇ ਰਸ ਨੇ ਜਿਹੜੇ ਸਾਨੂੰ ਕਿੰਨੇ ਸਵਾਦਲੇ ਲੱਗਦੇ ਨੇ, ਕਿੰਨੇ ਮਿੱਠੇ ਲੱਗਦੇ ਨੇ। ਸਾਨੂੰ ਉਹਨਾਂ ਦੇ ਅੰਦਰ ਲੁਕਿਆ ਹੋਇਆ ਜ਼ਹਿਰ ਪਤਾ ਹੀ ਨਹੀਂ ਲੱਗਦਾ। ਇਸ ਲਈ ਅਸੀਂ ਸਾਰੀ ਜ਼ਿੰਦਗੀ ਇਹ ਮਿੱਠੇ ਦੇ ਭੁਲੇਖੇ ਨੂੰ ਖਾਂਦੇ ਰਹਿੰਦੇ ਹਾਂ। ਰਾਮ ਸ਼ਰਨ ਸਾਨੂੰ ਭੁੱਲ ਹੀ ਜਾਂਦੀ ਏ ਕਿਉਂਕਿ ਇਹਦਾ ਨਸ਼ਾ ਹੀ ਇੰਨਾ ਜ਼ਿਆਦਾ ਹੈ, ਸੁਰਤ ਹੀ ਨਹੀਂ ਆਉਂਦੀ। ਅਗਲਾ ਬਚਨ ਜਿਹੜਾ ਸਤਿਗੁਰੂ ਜੀ ਦਾ, ਇਹ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੋਭਾਵੈ। ਜਿਵੇਂ ਅਸੀਂ ਰਾਤ ਨੂੰ ਸੁੱਤੇ ਪਏ ਸੁਪਨਾ ਵੇਖੀਏ ਤੇ ਸੁਪਨੇ ਦੇ ਵਿੱਚ ਅਸੀਂ ਬੜੇ ਅਮੀਰ ਬਣ ਜਾਈਏ, ਰਾਜੇ ਬਣ ਜਾਈਏ, ਸਾਡੀ ਸੋਹਣੀ ਜ਼ਿੰਦਗੀ ਸਾਨੂੰ ਸੁਪਨੇ 'ਚ ਨਜ਼ਰ ਆਵੇ, ਫਿਰ ਅਸੀਂ ਉਹ ਸੁਪਨੇ ਦੇ ਲੁਭਾਏਮਾਨ ਹੋ ਜਾਂਦੇ ਹਾਂ। ਜਦੋਂ ਕਿਤੇ ਅੱਖ ਖੁੱਲ੍ਹਦੀ ਏ, ਇੰਨਾ ਸੁੰਦਰ ਸੁਪਨਾ ਵੇਖ ਕੇ ਜਾਗਦੇ ਹਾਂ ਤੇ ਜੀ ਕਰਦਾ ਉਹ ਸੁਪਨਾ ਦੁਬਾਰਾ ਆ ਜਾਏ, ਉਹ ਸੁਪਨੇ ਨੂੰ ਫਿਰ ਵੇਖੀਏ, ਬਾਰ-ਬਾਰ ਵੇਖੀਏ।
ਲੇਕਿਨ ਸੁਪਨਾ ਤੇ ਗੁਰਮੁਖੋ ਕੇਵਲ ਸੁਪਨਾ ਹੁੰਦਾ ਹੈ, ਉਹ ਸਚਾਈ ਨਹੀਂ ਹੁੰਦੀ, ਉਹ ਅਸਲੀਅਤ ਨਹੀਂ ਹੁੰਦੀ। ਅਸੀਂ ਉਸ ਸੁਪਨੇ ਦੇ ਵਿੱਚ ਲੁਭਾਏਮਾਨ ਹੋ ਚੁੱਕੇ ਹਾਂ। ਇਹ ਜਿਹੜਾ ਸੁਪਨਾ, ਸੰਸਾਰ ਰੂਪੀ ਸੁਪਨਾ ਆਪਾਂ ਵੇਖ ਰਹੇ ਹਾਂ, ਗੁਰਮੁਖੋ, ਇਹ ਅੱਖਾਂ ਖੁੱਲ੍ਹੀਆਂ ਦਾ ਸੁਪਨਾ ਹੀ ਹੈ, ਹੋਰ ਕੁਝ ਵੀ ਨਹੀਂ। ਮੈਂ ਪਿੱਛੇ ਜਿਹੇ ਇੱਕ ਦਿਨ ਕਥਾ ਵਿੱਚ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਜਦੋਂ ਅਸੀਂ ਇਸ ਸਰੀਰ ਵਿੱਚ ਹੁੰਦੇ ਹਾਂ, ਰਾਤ ਦੇ ਵਕਤ ਜਦੋਂ ਅਸੀਂ ਸੌਂ ਜਾਂਦੇ ਹਾਂ ਤੇ ਸੁੱਤੇ ਪਏ ਅਸੀਂ ਸੁਪਨਾ ਵੇਖਦੇ ਹਾਂ। ਉਹ ਸੁਪਨਾ ਅਸੀਂ ਇੱਥੇ ਨਹੀਂ ਵੇਖ ਰਹੇ ਹੁੰਦੇ, ਸੁਪਨਾ ਕਿਤੇ ਹੋਰ ਵੇਖ ਰਹੇ ਹਾਂ, ਚਾਹੇ ਇੰਡੀਆ 'ਚ ਹੋਵੇ, ਚਾਹੇ ਕਿਸੇ ਹੋਰ ਮੁਲਕ ਵਿੱਚ ਹੋਵੇ, ਭਾਵੇਂ ਅਸੀਂ ਆਕਾਸ਼ ਵਿੱਚ ਕਿਉਂ ਨਾ ਚਲੇ ਗਏ ਹੋਈਏ। ਲੇਕਿਨ ਜਿੱਥੇ ਅਸੀਂ ਸੁੱਤੇ ਸਾਂ, ਜਿਸ ਬੈੱਡ ਉੱਤੇ, ਸੁਪਨਾ ਉੱਥੋਂ ਦਾ ਨਹੀਂ ਹੁੰਦਾ, ਸੁਪਨਾ ਕਿਤੇ ਹੋਰ ਵੇਖ ਰਹੇ ਹਾਂ। ਜਿਹੜਾ ਅਸੀਂ ਸੁਪਨਾ ਇਹ ਰਾਤ ਦੇ ਸਮੇਂ ਵੇਖਦੇ ਹਾਂ, ਸਾਡੀਆਂ ਅੱਖਾਂ ਬੰਦ ਦਾ ਸੁਪਨਾ ਹੁੰਦਾ, ਯਾਨੀ ਬੰਦ ਅੱਖਾਂ ਨਾਲ ਅਸੀਂ ਸੁਪਨਾ ਵੇਖਦੇ ਹਾਂ, ਅਸੀਂ ਕਿਸੇ ਹੋਰ ਜਗ੍ਹਾ ਤੇ ਹਾਂ। ਤੇ ਮੈਂ ਗੱਲ ਇਹ ਸਾਹਮਣੇ ਲਿਆਂਦੀ ਸੀ, ਸਾਰੇ ਜਣੇ ਆਪਾਂ ਝਾਤੀ ਮਾਰ ਕੇ ਵੇਖੀਏ, ਕਿਤੇ ਇਹ ਨਾ ਹੋਵੇ ਕਿ ਅਸੀਂ ਇਹ ਖੁੱਲ੍ਹੀਆਂ ਅੱਖਾਂ ਦਾ ਜਿਹੜਾ ਸੁਪਨਾ ਵੇਖ ਰਹੇ ਹਾਂ, ਕਿਸੇ ਹੋਰ ਜਗ੍ਹਾ ਤੇ ਅਸੀਂ ਸੁੱਤੇ ਹੋਈਏ, ਕਿਸੇ ਹੋਰ ਜਗ੍ਹਾ ਤੇ ਸੁੱਤੇ ਹੋਈਏ ਤੇ ਇਸ ਜਗ੍ਹਾ ਤੇ ਅਸੀਂ ਆ ਅੱਖਾਂ ਖੁੱਲ੍ਹੀਆਂ ਨਾਲ ਸੁਪਨਾ ਵੇਖ ਰਹੇ ਹੋਈਏ। ਇਸ ਨੂੰ ਪਹਿਚਾਨਣ ਦੀ ਲੋੜ ਏ। ਜਿਸ ਦਿਨ ਕਿਸੇ ਵੀ ਵਿਅਕਤੀ ਨੂੰ ਸਮਝ ਆ ਗਈ ਇਹ ਗੱਲ ਕਿ ਆਹ ਖੁੱਲ੍ਹੀਆਂ ਅੱਖਾਂ ਦਾ ਮੈਂ ਸੁਪਨਾ ਵੇਖਦਾ ਹਾਂ, ਗੁਰਮੁਖੋ, ਉਹਦੇ ਜੀਵਨ ਵਿੱਚ ਤਬਦੀਲੀ ਆ ਜਾਏਗੀ। ਤਬਦੀਲੀ ਹੀ ਨਹੀਂ, ਕ੍ਰਾਂਤੀ ਆਏਗੀ ਕਿ ਮੈਂ ਸਾਰੀ ਜ਼ਿੰਦਗੀ ਸੁਪਨੇ ਵਿੱਚ ਕੀ ਕੀਤਾ। ਇਸ ਸੁਪਨੇ ਵਿੱਚ, ਇਹਨਾਂ ਖੁੱਲ੍ਹੀਆਂ ਅੱਖਾਂ ਦੇ ਸੁਪਨੇ ਵਿੱਚ ਅਸੀਂ ਬਹੁਤ ਕੁਝ ਕਮਾਈ ਕਰਨੀ ਸੀ। ਅਸੀਂ ਵਾਹਿਗੁਰੂ ਜੀ ਦੇ ਨਾਮ ਦਾ ਸੱਚਾ ਧਨ ਇਕੱਠਾ ਕਰਨਾ ਸੀ, ਜਿਹੜੇ ਧਨ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ। ਤੇ ਫਿਰ ਜਦੋਂ ਬੰਦਾ ਮਰ ਜਾਂਦਾ ਹੈ ਨਾ, ਤੇ ਉਹਦੇ ਨਾਲ ਲੋਕੀ ਰੁਪਈਏ ਜਾਂ ਡਾਲਰ ਰੱਖਦੇ ਨੇ, ਉਹਦੇ ਉੱਤੇ ਚੰਗੀਆਂ ਨਵੀਆਂ ਚਾਦਰਾਂ ਲਿਆ ਕੇ ਪਾਉਂਦੇ ਨੇ, ਉਹਦੇ ਨਾਲ ਹੋਰ ਸਾਜੋ ਸਮਾਨ, ਉਹਦੇ ਲਈ ਦੀਵਾ ਜਗਾਉਂਦੇ ਨੇ। ਇਹ ਸਭ ਕਾਸੇ ਦਾ ਮਤਲਬ ਸਿਰਫ ਇੰਨਾ ਹੁੰਦਾ ਹੈ ਕਿ ਅਸੀਂ ਉਹਨੂੰ ਰਾਹ ਦਾ ਖਰਚ ਦੇ ਰਹੇ ਹਾਂ। ਗੁਰਮੁਖੋ, ਇੱਥੋਂ ਵਾਲੇ ਡਾਲਰ ਇਸ ਰਾਹ ਵਿੱਚ ਨਹੀਂ ਚੱਲਣ ਵਾਲੇ, ਉਹ ਕਰੰਸੀ ਉੱਥੋਂ ਦੀ ਨਹੀਂ ਹੈ। ਉਹ ਡਾਲਰ ਕੇਵਲ ਇਸ ਧਰਤੀ ਤੇ ਚੱਲਦੇ ਨੇ, ਅੱਖਾਂ ਬੰਦ ਕਰਨ ਤੋਂ ਬਾਅਦ ਇਹ ਡਾਲਰ ਨਹੀਂ ਚੱਲਣ ਵਾਲੇ।
ਉੱਥੇ ਧਨ ਕੋਈ ਹੋਰ ਚਾਹੀਦਾ ਹੋਏਗਾ ਜਿਹੜਾ ਅਸੀਂ ਇਕੱਠਾ ਨਹੀਂ ਕਰ ਰਹੇ। ਸਾਨੂੰ ਸਵਾਸ ਸਵਾਸ ਪ੍ਰਭੂ ਦੀ ਭਗਤੀ ਕਰਨੀ ਚਾਹੀਦੀ ਹੈ, ਮਾਲਕ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਸੱਚਾ ਧਨ ਇਕੱਠਾ ਕਰ ਸਕੀਏ, ਜਿਹੜਾ ਧਨ ਸਾਡੇ ਨਾਲ ਇਸ ਸੰਸਾਰ ਤੋਂ ਜਾਂਦੀ ਵਾਰੀ ਨਾਲ ਜਾਏਗਾ। ਇੱਥੇ ਬਾਅਦ ਦਾ ਕੀਤਾ ਹੋਇਆ ਕੁਝ ਵੀ ਸਾਡੇ ਨਾਲ ਨਹੀਂ ਜਾਣਾ, ਇਹ ਪੱਕੀ ਗੱਲ ਹੈ। ਗੁਰੂ ਜੀ ਨੇ ਆਖਿਆ, ਜੋ ਉਪਜੈ ਸੋ ਸਗਲ ਬਿਨਾਸੈ, ਰਹਿਨ ਨਾ ਕੋਊ ਪਾਵੈ। ਇਸ ਸੰਸਾਰ ਵਿੱਚ ਕਿਸੇ ਨੇ ਨਹੀਂ ਰਹਿਣਾ, ਭਾਵ ਇਸ ਸੁਪਨੇ ਨੇ ਸਦਾ ਨਹੀਂ ਚੱਲਣਾ। ਜਿਵੇਂ ਅਸੀਂ ਬੰਦ ਅੱਖਾਂ ਦਾ ਸੁਪਨਾ ਵੇਖਦੇ ਹਾਂ, ਥੋੜ੍ਹੇ ਸਮੇਂ ਬਾਅਦ ਅੱਖਾਂ ਖੁੱਲ੍ਹ ਜਾਂਦੀਆਂ ਨੇ, ਸੁਪਨਾ ਬਿਨਸ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਕਿਸੇ ਵਿਅਕਤੀ ਦੀਆਂ ਗਿਆਨਮਈ ਪ੍ਰਕਾਸ਼ ਵਿੱਚ ਅੱਖਾਂ ਖੁੱਲ੍ਹਦੀਆਂ ਨੇ, ਉਦੋਂ ਆ ਖੁੱਲ੍ਹੀਆਂ ਅੱਖਾਂ ਵਾਲਾ ਸੁਪਨਾ ਵੀ ਬਿਨਸ ਜਾਂਦਾ। ਜੋ ਉਪਜੈ ਸੋ ਸਗਲ ਬਿਨਾਸੈ, ਰਹਿਨ ਨਾ ਕੋਊ ਪਾਵੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਾਂ ਨੂੰ ਇਹ ਵੀ ਬਚਨ ਸਮਝਾਏ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਕਿੰਨਾ ਸੋਹਣਾ ਉਪਦੇਸ਼ ਦਿੱਤਾ ਹੈ ਕਿ ਇਸ ਸੁਪਨੇ ਵਿੱਚ ਤੂੰ ਇੱਕ ਕਮਾਈ ਕਰ ਸਕਦਾ ਹੈ, ਬਾਕੀ ਸਾਰਿਆਂ ਜੰਜਾਲਾਂ ਨੂੰ ਤਿਆਗ ਕੇ ਪਰਮਾਤਮਾ ਦੀ ਭਗਤੀ ਵਿੱਚ ਜੁੜ, ਵਾਹਿਗੁਰੂ ਜੀ ਦੇ ਨਾਮ ਵਿੱਚ ਜੁੜ, ਧਰਮ ਦੀ ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ, ਇਹ ਸਿਧਾਂਤ ਨੂੰ ਅਪਣਾ, ਇਹ ਧਨ ਤੇਰੇ ਨਾਲ ਜ਼ਰੂਰ ਜਾਏਗਾ। ਫਿਰ ਸਤਿਗੁਰੂ ਜੀ ਨੇ ਆਖਿਆ, ਅਖੀਰਲਾ ਇਹ ਬੰਦ ਏ ਇਸ ਸ਼ਬਦ ਦਾ, ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਧ ਆਪ ਬੰਧਾਵੈ। ਇਹ ਮਨੁੱਖ ਆਪਣਾ ਆਪਾ ਕਿਵੇਂ ਫਸਾਈ ਬੈਠਾ ਇੱਕ ਜਾਲ ਦੇ ਅੰਦਰ। ਮਿਥਿਆ ਤਨ ਜਿਹੜਾ ਇਹ, ਮਿਥਿਆ ਦਾ ਮਤਲਬ ਹੁੰਦਾ ਹੈ ਜੀ ਜਿਹੜਾ ਸਦਾ ਰਹਿਣ ਵਾਲਾ ਨਹੀਂ। ਮਿਥਿਆ ਬਚਨ ਉਸ ਨੂੰ ਕਹਿੰਦੇ ਆ ਜਿਹੜਾ ਝੂਠਾ ਹੋਵੇ। ਮਿਥਿਆ ਚੀਜ਼ ਅਸੀਂ ਉਸ ਨੂੰ ਕਹਿੰਦੇ ਆ ਜਿਹੜੀ ਬਿਨਸਨਹਾਰ ਹੋਵੇ। ਇਹ ਸਾਡਾ ਤਨ ਵੀ ਮਿਥਿਆ ਹੈ। ਗੁਰੂ ਜੀ ਨੇ ਆਖਿਆ, ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਧ ਆਪ ਬੰਧਾਵੈ। ਇਸ ਜੁਗਤੀ ਨਾਲ, ਇਸ ਤਰੀਕੇ ਨਾਲ ਇਸ ਮਨੁੱਖ ਨੇ ਆਪਣੇ ਆਪ ਨੂੰ ਇਸ ਮਾਇਆ ਦੇ ਜਾਲ ਵਿੱਚ ਫਸਾਇਆ ਹੋਇਆ ਏ। ਇਹਨੇ ਇਸ ਨਾਸ਼ਵੰਤ ਸਰੀਰ ਨੂੰ ਸੱਚਾ ਕਰਕੇ ਮੰਨ ਲਿਆ ਹੋਇਆ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਵਿੱਚ ਆਪਾਂ ਨੂੰ ਸਮਝਾਉਣ ਦਾ ਯਤਨ ਕੀਤਾ ਹੈ, ਮਿਥਿਆ ਰਾਜ ਜੋਬਨ ਧਨ ਮਾਲ, ਵੇਖੋ, ਆਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਜਿਨ੍ਹਾਂ ਨੂੰ ਬੜਾ ਸੰਭਾਲ ਸੰਭਾਲ ਰੱਖਦੇ ਹਾਂ, ਜਿਨ੍ਹਾਂ ਨੂੰ ਇਕੱਠਿਆਂ ਕਰਨ ਲਈ ਅਸੀਂ ਸੱਚੀ ਗੁਰੇਜ਼ ਨਹੀਂ ਕਰਦੇ, ਝੂਠ ਬੋਲਣ ਤੋਂ, ਹੇਰਾ ਫੇਰੀ ਕਰਨ ਤੋਂ। ਸਾਧ ਸੰਗਤ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਇੱਕ ਇਨ ਜਨਰਲ ਗੱਲ ਕਰਨਾ। ਅਸੀਂ ਮਾਨਵਤਾ ਦੀ ਮੈਂ ਗੱਲ ਕਰਦਾ, ਮਨੁੱਖ ਕਿਸ ਤਰ੍ਹਾਂ ਥੋੜ੍ਹਿਆਂ ਜਿਹਾਂ ਦਮੜਿਆਂ ਬਦਲੇ ਕਿਸੇ ਭਲੇ ਪੁਰਸ਼ ਦਾ ਕਤਲ ਕਰਨ ਤੋਂ ਵੀ ਮਨੁੱਖ ਸੰਕੋਚ ਨਹੀਂ ਕਰਦਾ। ਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਅਸੀਂ ਜੇ ਸਮਝ ਲੈਂਦੇ, ਮਿਥਿਆ ਰਾਜ ਜੋਬਨ ਧਨ ਮਾਲ, ਇਹ ਸਾਰਾ ਕੁਝ ਬਿਨਸਨਹਾਰ ਏ, ਤੇ ਫਿਰ ਅਸੀਂ ਕਿਉਂ ਇਕੱਠਾ ਕਰਦੇ? ਅਸੀਂ ਕਿਉਂ ਇਸ ਧਨ ਬਦਲੇ ਕਿਸੇ ਦੂਸਰੇ ਦਾ ਨੁਕਸਾਨ ਕਰਦੇ? ਇਹਦਾ ਮਤਲਬ ਹੈ ਅਸੀਂ ਬਾਣੀ ਪੜ੍ਹੀ ਜ਼ਰੂਰ ਏ, ਪਰ ਉਸ ਨੂੰ ਸਮਝਿਆ ਨਹੀਂ। ਜੇ ਸਮਝਿਆ ਹੈ ਤੇ ਉਸ ਨੂੰ ਜੀਵਨ ਵਿੱਚ ਅਪਣਾਇਆ ਨਹੀਂ। ਜਨ ਨਾਨਕ ਸੋ ਜਨ ਮੁਕਤਾ RAM ਭਜਨ ਚਿਤ ਲਾਵੈ। ਗੁਰੂ ਸਾਹਿਬ ਨੇ ਸਾਨੂੰ ਮੁਕਤੀ ਬਾਰੇ ਇੱਥੇ ਗੱਲ ਸਮਝਾਈ ਹੈ ਤੇ ਇਹ ਗੱਲ ਸਮਝ ਲੈਣਾ ਜੀ ਇੱਕ ਬੜੇ ਧਿਆਨ ਨਾਲ, ਜਿਹੜੀ ਗੁਰਮਤਿ ਦੀ ਮੁਕਤੀ ਏ ਉਹ ਦੂਜੇ ਮੱਤਾਂ ਨਾਲੋਂ ਬਿਲਕੁਲ ਵੱਖਰੀ ਏ। ਕੁਝ ਮੱਤਾਂ ਵਿੱਚ ਇਹ ਆਖਿਆ ਜਾਂਦਾ ਹੈ ਇਨਸਾਨ ਮਰਨ ਤੋਂ ਬਾਅਦ ਮੁਕਤ ਹੋਏਗਾ, ਪਰ ਗੁਰੂ ਸਾਹਿਬ ਉਸ ਮੁਕਤੀ ਨੂੰ ਮੁਕਤੀ ਨਹੀਂ ਮੰਨਦੇ ਜਿਹੜੀ ਕਿਤੇ ਮਰਨ ਤੋਂ ਬਾਅਦ ਮਿਲਦੀ ਹੋਵੇ। ਪਤਾ ਨਹੀਂ ਮਿਲਦੀ ਏ ਵੀ ਕਿ ਨਹੀਂ, ਇਹ ਵੀ ਨਹੀਂ ਪਤਾ। ਮੁਕਤ ਬਪੜੀ ਵੀ ਗਿਆਨੀ ਤਿਆਗੈ। ਗੁਰਮਤਿ ਦਾ ਇਹ ਸਿਧਾਂਤ ਏ ਕਿ ਜਿਸ ਨੂੰ ਸਮਝ ਆ ਜਾਂਦੀ ਏ ਉਹ ਉਸ ਮੁਕਤੀ ਦਾ ਤਿਆਗ ਕਰ ਦਿੰਦਾ ਜਿਹੜੀ ਮੁਕਤੀ ਮਰਨ ਤੋਂ ਬਾਅਦ ਮਿਲਦੀ ਏ। ਫਿਰ ਗੁਰਮਤਿ ਦੀ ਮੁਕਤੀ ਕਿਹੜੀ ਏ? RAM ਭਜਨ ਚਿੱਤ ਲਾਵੈ। ਇਹ ਹੈ ਗੁਰਮਤਿ ਦੀ ਮੁਕਤੀ। ਜੇ ਜਿਉਂਦੇ ਜੀ ਮਨੁੱਖ ਪਰਮਾਤਮਾ ਦੀ ਭਗਤੀ ਵਿੱਚ ਆਪਣੇ ਚਿੱਤ ਨੂੰ ਜੋੜ ਲਵੇ ਤੇ ਉਹ ਵਿਕਾਰਾਂ ਤੋਂ ਆਜ਼ਾਦ ਹੋ ਸਕਦਾ ਹੈ। ਉਹ ਇਹਨਾਂ ਮਾਇਆ ਦੇ ਬੰਧਨਾਂ ਤੋਂ ਉਹਦੀ ਬੰਦ ਖਲਾਸੀ ਹੋ ਸਕਦੀ ਏ। ਬਸ ਇਹੋ ਹੀ ਏ ਗੁਰਮਤਿ ਦੀ ਮੁਕਤੀ, ਹੋਰ ਕੋਈ ਮੁਕਤੀ ਨਹੀਂ। ਗੁਰਮਤਿ ਨੇ ਹਰ ਚੀਜ਼ ਸਾਨੂੰ ਨਵੀਂ ਨਰੋਈ ਬਖਸ਼ੀ ਏ ਤੇ ਜਿਹੜੀ ਮੁਕਤੀ ਏ ਉਹ ਵੀ ਸਾਨੂੰ ਇੱਕ ਵਿਲੱਖਣ ਕਿਸਮ ਦੀ ਦਿੱਤੀ ਏ ਕਿ ਇਨਸਾਨ ਜੇ ਤੂੰ ਇਹਨਾਂ ਵਿਕਾਰਾਂ ਤੋਂ, ਇਹਨਾਂ ਬੰਧਨਾਂ ਤੋਂ ਜੇ ਤੂੰ ਜਿਉਂਦੇ ਜੀ ਮੁਕਤ ਨਹੀਂ ਹੋਇਆ ਤੇ ਮਰਨ ਤੋਂ ਬਾਅਦ ਤੇਰੇ ਲਈ ਅਸੀਂ ਪਾਠ ਕਰਾ ਦਈਏ, ਅਖੰਡ ਪਾਠ ਕਰਾ ਦਈਏ, ਲੋਕਾਂ ਨੂੰ ਸੱਦ ਕੇ ਰੋਟੀਆਂ ਖਵਾ ਦਈਏ, ਤੈਨੂੰ ਛਤਰੀ ਦੇ ਦਈਏ, ਤੈਨੂੰ ਜੋੜਾ ਦੇ ਦਈਏ, ਕੁਝ ਅਰਥ ਨਹੀਂ ਉਹਨਾਂ ਚੀਜ਼ਾਂ ਦਾ, ਉਹ ਕਿਸੇ ਅਰਥ ਨਹੀਂ ਆਉਣ ਵਾਲੀਆਂ। ਸੋ ਜਨ ਮੁਕਤਾ, ਕਿਹੜਾ ਜਨ ਮੁਕਤਾ ਏ? RAM ਭਜਨ ਚਿੱਤ ਲਾਵੈ।
ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਦੀ ਇਹ ਪੰਕਤੀ ਪੜ੍ਹ ਕੇ ਮੈਂ ਸਮਾਪਤੀ ਕਰਦਾ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ RAM ਸਮਾਵੈ। ਘਟ ਮੈਨੇ ਹਿਰਦਾ, ਇਹ ਸਰੀਰ ਦੇ ਅੰਦਰ ਇੱਕ ਸਥਾਨ ਹੈ ਜੀ, ਜਿਹੜੀ ਜਗ੍ਹਾ ਤੇ ਪਰਮੇਸ਼ਵਰ ਦੇ ਨਾਮ ਨੇ ਟਿਕਣਾ ਹੈ। ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਪਰਮਾਤਮਾ ਦੀ ਭਗਤੀ ਵਿੱਚ ਜੁੜਿਆ ਕਰੀਏ, ਨਾਮ ਦਾ ਸਿਮਰਨ ਕਰਿਆ ਕਰੀਏ। ਨਾਮ ਸਿਮਰਨ ਕਰਨ ਦੇ ਨਾਲ ਸਾਡਾ ਇਹ ਮਨੁੱਖਾ ਜੀਵਨ ਸਫਲ ਜੀਵਨ ਹੋ ਸਕਦਾ ਹੈ। ਜਿਹੜਾ ਗੁਰੂ ਮਹਾਰਾਜ ਨੇ ਬਚਨ ਆਖਿਆ ਨਾ, ਕਹਾ ਨਰ ਆਪਣੋ ਜਨਮ ਗਵਾਵੈ, ਫਿਰ ਅਸੀਂ ਆਪਣਾ ਜਨਮ ਗਵਾ ਕੇ ਨਹੀਂ ਜਾਵਾਂਗੇ, ਸਗੋਂ ਜਨਮ ਨੂੰ ਸਫਲ ਬਣਾ ਕੇ ਜਾਵਾਂਗੇ। ਆਪ ਜੀ ਨੇ ਬੜੇ ਪਿਆਰ ਨਾਲ ਅੱਜ ਦੀ ਇਸ ਗੁਰਮਤਿ ਵਿਚਾਰ ਨੂੰ ਸੁਣਿਆ। ਆਪ ਸਾਰੀ ਸੰਗਤ ਦਾ ਦਿਲੋਂ ਧੰਨਵਾਦੀ ਹਾਂ। ਮੇਰੇ ਪਾਸੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।